ਤੇ ਅਸੀਂ ਮੰਨਦੇ ਹਾਂ ਵੀ ਜਗ੍ਹਾ ਠੀਕ ਹੈ, ਨਜਾਇਜ਼ ਸੀਗੀ ਜਾਂ ਕੁਝ ਵੀ ਸੀਗਾ, ਪਰ ਉਹਨੇ ਕਿੰਨਾ ਕੁਝ ਨਜਾਇਜ਼ ਹੈ ਜੀ। ਕੱਲੇ ਗੁਰੂ ਘਰ ਨੂੰ ਪਹਿਲਾ ਟਾਰਗੇਟ, ਸਾਰਾ ਕੁਝ ਪਹਿਲਾਂ ਕੱਲ ਆ ਕੇ ਸਭ ਤੋਂ ਪਹਿਲਾਂ ਗੁਰੂ ਘਰ ਦੀ ਬਿਲਡਿੰਗ ਜੋ ਸੀਗੀ ਉਹ ਢਾਈ ਗਈ ਹੈ। ਇਹ ਕਹਿੰਦੇ ਜੀ ਅੰਦਰ ਮਹਾਰਾਜ ਦਾ ਸਰੂਪ ਨਹੀਂ ਸੀਗਾ, ਮਹਾਰਾਜ ਦਾ ਸਰੂਪ ਨਹੀਂ ਸੀਗਾ, ਪਰ ਨਿਸ਼ਾਨ ਸਾਹਿਬ ਦੀ ਤਾਂ ਇੱਕ ਮਰਿਆਦਾ ਹੁੰਦੀ ਹੈ, ਜਿੱਥੇ ਨਿਸ਼ਾਨ ਹੁੰਦਾ ਉੱਥੇ ਸਿੰਘਾਂ ਦਾ ਪਹਿਰਾ ਹੁੰਦਾ।
ਆ ਜਿਹੜਾ ਇੱਥੇ ਨਿਸ਼ਾਨ ਸਾਹਿਬ ਲੱਗਾ, ਉਹਨੂੰ ਤੋੜਨ ਲੱਗੇ, ਜਦ ਕਿ ਪਿੱਛੇ ਬੂਥ ਲੱਗਿਆ ਹੋਇਆ, ਉਹਦੇ ਪਿੱਛੇ ਬਿਲਡਿੰਗ ਬਣੀ ਹੈ, ਦੋ ਮਹੀਨੇ ਪਹਿਲਾਂ ਤਾਜ਼ੀ ਬਣੀ ਹੈ, ਨਵੀਂ ਬਣਦੀ ਵੀ ਪਈ ਹੈ, ਉਹ ਵੀ ਇਲੀਗਲ ਬਣਦੀ ਪਈ ਹੈ। ਪਿੱਛੇ ਮੰਦਰ ਬਣਿਆ ਪਿਆ, ਉਹ ਵੀ ਇਲੀਗਲ ਹੈ।
ਤੇ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਉਰੇ ਪੁਰਾਤਨ ਸਮੇਂ ਦਾ ਲੱਗਿਆ ਹੋਇਆ ਤੇ ਉਹਦੇ ਉੱਪਰ ਵੀ ਜਿਹੜੀ ਹੈ ਜੇਸੀਬੀ ਦੇ ਨਾਲ ਟੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹਨਾਂ ਨੇ ਨਜਾਇਜ਼ ਸ਼ੈੱਡ ਪਾਏ ਹੋਏ ਨੇ, ਨਜਾਇਜ਼ ਸ਼ੈੱਡ ਅਸੀਂ ਸਾਰੇ ਰਿਮੂਵ ਕਰ ਰਹੇ ਹਾਂ।
ਅਸੀਂ ਇੱਕ ਜਗ੍ਹਾ ਦਾ ਵਿਵਾਦ ਛਿੜ ਰਿਹਾ, ਕਿਹਾ ਰਿਹਾ ਵੀ ਉੱਥੇ ਗੁਰਦੁਆਰਾ ਸਾਹਿਬ ਸ਼ੋਭਿਤ ਸੀਗਾ ਪਿਛਲੇ ਚਾਲੀ ਸਾਲਾਂ ਤੋਂ, ਉਹਦੀ ਵੀ ਜਗ੍ਹਾ ਨੂੰ ਜਿਹੜਾ ਕਿ ਢਾਇਆ ਗਿਆ। ਉਹ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਨੇ, ਉਹ ਵਿਰੋਧ ਕਰ ਰਹੀਆਂ ਨੇ।
ਨਹੀਂ ਸਰ, ਉਹ ਕਮਿਸ਼ਨਰ ਸਾਹਿਬ ਕੋਲ ਚਲੇ ਗਏ, ਅਸੀਂ ਫਿਲਹਾਲ ਛੱਡਤਾ। ਦੋ ਕਮਰੇ ਜਿਹੜੇ ਸੀਗੇ ਉਹ ਕਮਿਸ਼ਨਰ ਸਾਹਿਬ ਕੋਲ ਬੈਠਕ ਚੱਲ ਰਹੀ ਹੈ। ਪਰ ਅਸੀਂ ਅਸੀਂ ਸਰ ਇੱਥੇ ਕੁਝ ਵੀ ਨਜਾਇਜ਼ ਕੰਮ ਨਹੀਂ ਕੀਤਾ।
ਤਰੀਕੇ ਦੇ ਨਾਲ ਢਾਹ ਦਿੱਤਾ ਗਿਆ।
ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਰੂਲਿੰਗਸ ਆ ਸਾਡੇ, ਉਹ ਅਣਅਧਿਕਾਰਿਤ ਤੌਰ ਤੇ ਸਟਰਕਚਰ ਬਣੇ ਹੋਏ ਸੀਗੇ ਧਾਰਮਿਕ ਦੀ ਆੜ ਵਿੱਚ। ਉੱਥੇ ਅਸੀਂ ਕੱਲ ਮੂਵੀਆਂ ਵੀ ਬਣਾਈਆਂ ਹੋਈਆਂ, ਸਾਡੇ ਕੋਲ ਸਾਰਾ ਪ੍ਰੂਫ ਹੈਗਾ। ਉਹਨਾਂ ਨੇ ਅੰਦਰ ਗਲਤ ਕੱਪੜੇ ਵਗੈਰਾ, ਕੱਛੇ ਵਗੈਰਾ ਟੰਗੇ ਹੋਏ ਸੀਗੇ। ਸਾਡੇ ਕੋਲ ਤੁਹਾਡੇ ਸਾਰੇ ਪਹਿਲਾਂ ਮੀਡੀਆ ਕਰਮੀ ਜਿਹੜੇ ਕੱਲ ਆਏ ਸੀਗੇ, ਉਹਨਾਂ ਕੋਲ ਸਾਰਿਆਂ ਕੋਲ ਵੀਡੀਓ ਵਗੈਰਾ ਵਾਇਰਲ ਹੋ ਚੁੱਕੀ ਹੈ।
ਜਦੋਂ ਢਾਇਆ ਗਿਆ ਉਸ ਸਮੇਂ ਮਹਾਰਾਜ
ਉੱਥੇ ਕੋਈ ਵੀ ਪ੍ਰਕਾਸ਼ ਵਗੈਰਾ ਬਾਬਾ ਜੀ ਦਾ ਨਹੀਂ ਸੀ। ਨਿਸ਼ਾਨ ਸਾਹਿਬ ਹੁਣ ਵੀ ਖੜਾ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਾਂਗੇ ਜਿਸ ਨਾਲ ਕੋਈ ਕਿਸੇ ਨੂੰ ਠੇਸ ਪਹੁੰਚੇ।
ਲਗਾਤਾਰ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਕਬਜ਼ਾ ਉਹ ਢਾਇਆ ਗਿਆ ਤੇ ਸਿੱਖ ਜਥੇਬੰਦੀਆਂ ਦੇ ਮੌਜੂਦ ਨੇ ਉਰੇ ਨੌਜਵਾਨ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਇੱਕ ਗੁਰਦੁਆਰਾ ਸੀ ਜਿਹਦੀ ਜਗ੍ਹਾ ਨੂੰ ਢਾਇਆ ਜਾ ਰਿਹਾ ਤੇ ਉਸ ਜਗ੍ਹਾ ਸਾਰੇ ਨੂੰ ਉਰੇ ਢਾਣ ਤੋਂ ਬਾਅਦ
ਅਸੀਂ ਛੋਟੇ ਹੁੰਦੇ ਤੋਂ ਦੇਖ ਰਹੇ, ਚਾਲੀ ਪੰਤਾਲੀ ਸਾਲ ਤੋਂ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਪਈ ਆ। ਇਹਨਾਂ ਨੇ ਕੋਈ ਧਾਰਮਿਕ ਬੰਦਾ ਨਹੀਂ ਬੁਲਾਇਆ, ਇਹਨਾਂ ਨੇ ਕਿਸੇ ਨੂੰ ਨਹੀਂ ਇਤਲਾਹ ਕੀਤੀ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਇੱਥੇ। ਇਹਨਾਂ ਨੇ ਆ ਕੇ ਸਾਰੀ ਬਿਲਡਿੰਗ ਉਹ ਨਿਸ਼ਾਨ ਸਾਹਿਬ ਤੇ ਵੀ ਇਹਨਾਂ ਨੇ ਟੱਕ ਲਾਏ ਜੇਸੀਬੀ ਦੇ।
ਸਾਲ ਹੋ ਗਏ ਗੁਰਦੁਆਰਾ ਸ਼ੋਭਿਤ ਸੀ।
ਇੱਥੇ ਚਾਲੀ ਸਾਲ ਤੋਂ ਉੱਪਰ ਹੋ ਗਏ ਜੀ। ਮੇਰੀ ਸੰਤਾਲੀ ਸਾਲ ਦੀ ਉਮਰ ਆ, ਮੈਂ ਛੋਟੇ ਹੁੰਦੇ ਤੋਂ ਇੱਥੇ ਦੇਖ ਰਿਹਾ ਜੀ।
ਉਸ ਤੋਂ ਬਾਅਦ ਪਿੱਛੇ ਗਲੀ ਜਾਂਦੀ ਹੈ ਇੱਕ ਗਲੀ ਬਿਲਕੁਲ ਦੱਬੀ ਹੋਈ ਹੈ, ਕਬਜ਼ਾ ਕੀਤਾ, ਮਕਾਨ ਬਣੇ ਹੋਏ ਨੇ ਅੱਠ ਤੋਂ ਦਸ ਮਕਾਨ, ਪਿੱਛੇ ਮਕਾਨ ਦੁਕਾਨਾਂ ਨੇ, ਬੂਥ ਨੇ, ਉਹ ਕੋਈ ਚੀਜ਼ ਨਹੀਂ ਤੋੜੀ। ਜਦ ਕਿ ਸਾਨੂੰ ਉਹਨੇ ਕੱਲ ਵਿਸ਼ਵਾਸ ਦਿਵਾਇਆ ਸੀਗਾ ਸਭ ਤੋਂ ਪਹਿਲਾਂ ਕੱਲ ਬਾਕੀ ਚੀਜ਼ਾਂ ਤੋੜਾਂਗੇ, ਬਾਅਦ 'ਚ ਇੱਥੇ ਆਵਾਂਗੇ। ਅੱਜ ਇਹਨਾਂ ਨੇ ਪਹਿਲ ਇੱਥੋਂ ਕੀਤੀ ਵੀ ਇਹ ਕਿਉਂ?
ਸੋ ਪਟਿਆਲੇ ਦੇ ਵਿੱਚ ਕਾਰਪੋਰੇਸ਼ਨ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਜਾਇਜ਼ ਕਬਜ਼ੇ ਢਾਉਣ ਦੇ ਲਗਾਤਾਰ ਉਹ ਕੰਮ ਕੀਤੇ ਜਾ ਰਹੇ ਨੇ। ਸੋ ਤਸਵੀਰਾਂ ਨੇ ਇੱਕ ਜ਼ਮੀਨ ਦੇ ਉੱਪਰ ਜਿਹਦਾ ਕਿ ਲਗਾਤਾਰ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਕਬਜ਼ਾ ਉਹ ਢਾਇਆ ਗਿਆ ਤੇ ਸਿੱਖ ਜਥੇਬੰਦੀਆਂ ਦੇ ਮੌਜੂਦ ਨੇ ਉਰੇ ਨੌਜਵਾਨ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਇੱਕ ਗੁਰਦੁਆਰਾ ਸੀ ਜਿਹਦੀ ਜਗ੍ਹਾ ਨੂੰ ਢਾਇਆ ਜਾ ਰਿਹਾ ਤੇ ਉਸ ਜਗ੍ਹਾ ਸਾਰੇ ਨੂੰ ਉਰੇ ਢਾਣ ਤੋਂ ਬਾਅਦ ਗੱਲਬਾਤ ਕੀਤੀ ਹੈ। ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਆ ਵੀ ਕਿਸ ਤਰੀਕੇ ਨਾਲ ਆਖਰ ਇਹ ਜਗ੍ਹਾ ਜਿਹੜੀ ਹੈ ਢਾਈ ਗਈ ਹੈ ਤੇ ਕੀ ਆਖਰਕਾਰ ਰੋਸ ਕੀ ਹੈ ਇਹਨਾਂ ਦੇ ਮਨ ਦੇ ਵਿੱਚ ਤੇ ਕਿਉਂ ਉਰੇ ਇਕੱਠ ਜਿਹੜਾ ਹੈ ਨਾ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਗਿਆ। ਬਾਈ ਜੀ, ਕੀ ਨਾਮ ਹੈ ਜੀ?
ਹਰਪ੍ਰੀਤ ਸਿੰਘ ਜੀ। ਅਸੀਂ ਪਟਿਆਲੇ ਤੋਂ, ਅਸੀਂ ਛੋਟੇ ਹੁੰਦੇ ਤੋਂ ਦੇਖ ਰਹੇ, ਚਾਲੀ ਪੰਤਾਲੀ ਸਾਲ ਤੋਂ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਪਈ ਆ।
ਤੇ ਇਹਦੇ ਨਾਲ ਆ ਸਾਹਮਣੇ ਮੰਦਿਰ ਵੀ ਬਣਿਆ ਪਿਆ, ਠੀਕ ਹੈ ਜੀ।
ਦਿਖਾ ਦਿਓ ਜੀ।
ਆ ਨਾਲ ਪਿੱਛੇ ਘਰ ਬਣੇ ਪਏ ਨੇ ਸਾਰੇ ਵੀ ਜਿੱਥੇ। ਇਹਨਾਂ ਨੇ ਕੱਲ ਵੀ ਇਹਨਾਂ ਨੂੰ ਆ ਕੇ ਇਹਨਾਂ ਨੇ ਕਿਸੇ ਨੂੰ ਕੋਈ ਨੋਟਿਸ ਨਹੀਂ ਦਿੱਤਾ, ਆਂਦੇ ਸਾਰ ਸਿੱਧਾ ਪੰਜਾ ਮਾਰਿਆ ਤੇ ਗੁਰਦੁਆਰਾ ਸਾਹਿਬ ਦੀ ਸਾਰੀ ਬਿਲਡਿੰਗ ਇਹਨਾਂ ਨੇ ਢਾਹ ਢਾਹਤੀ ਇੱਥੇ।
ਕੁਰਸੀ ਸਾਹਿਬ ਪਈਆਂ ਸੀ ਅੰਦਰ।
ਅਸੀਂ ਇਹਨਾਂ ਕੋਲ ਆ ਕੇ ਹੱਥ ਜੋੜੇ, ਚਲੋ ਕੱਲ ਇਹ ਰੁੱਕ ਕੇ ਚਲੇ ਗਏ। ਅੱਜ ਦੋ ਦਿਨ ਦਾ ਇਹਨਾਂ ਨੇ ਟਾਈਮ ਦਿੱਤਾ ਸੀ ਕੱਲ ਸਾਨੂੰ ਵੀ ਅਸੀਂ ਬਹਿ ਕੇ ਤੁਹਾਡੇ ਨਾਲ ਗੱਲ ਕਰ ਲਾਂਗੇ ਜੋ ਹੈਗਾ ਵੀ ਜਿੱਥੇ। ਅਸੀਂ ਇਹਨਾਂ ਨੂੰ ਕਿਹਾ ਵੀ ਜੇ ਕਾਰਵਾਈ ਕਰ ਰਹੇ ਹੋ ਤਾਂ ਸਾਰੀ ਕਰੋ, ਇਹ ਤਾਂ ਤੁਸੀਂ ਇੱਕ ਤਰਫਾ ਕਾਰਵਾਈ ਹੋ ਰਹੀ ਹੈ ਵੀ ਜਾਂ ਤਾਂ ਤੁਸੀਂ ਸਾਰੇ ਢਾਹ ਦਿਓ ਵੀ ਇਹ ਪਿੱਛੇ ਉਹ ਵੀ ਨਜਾਇਜ਼। ਇਹ ਵੀ ਜਿਹੜੀ ਜਗ੍ਹਾ ਇਰੀਗੇਸ਼ਨ ਡਿਪਾਰਟਮੈਂਟ ਦੀ ਆ, ਇਹ ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ ਇਹ।
ਕਿਸੇ ਤਰੀਕੇ ਦਾ ਨੋਟਿਸ ਜਾਰੀ ਕੀਤਾ ਗਿਆ ਕਿ ਢਾਉਣ ਤੋਂ ਪਹਿਲਾਂ?
ਇਹ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਅਸੀਂ ਨੋਟਿਸ ਲਾ ਕੇ ਗਏ ਸੀ, ਲੇਕਿਨ ਇੱਥੇ ਮਹਾਰਾਜ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਸੀਗਾ। ਇਹਨਾਂ ਨੇ ਕੋਈ ਧਾਰਮਿਕ ਬੰਦਾ ਨਹੀਂ ਬੁਲਾਇਆ, ਇਹਨਾਂ ਨੇ ਕਿਸੇ ਨੂੰ ਨਹੀਂ ਇਤਲਾਹ ਕੀਤੀ, ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਇੱਥੇ। ਇਹਨਾਂ ਨੇ ਆ ਕੇ ਸਾਰੀ ਬਿਲਡਿੰਗ ਉਹ ਨਿਸ਼ਾਨ ਸਾਹਿਬ ਤੇ ਵੀ ਇਹਨਾਂ ਨੇ ਟੱਕ ਲਾਏ ਜੇਸੀਬੀ ਦੇ। ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਜਿਹੜੀਆਂ ਸਾਡੀਆਂ ਸਰਕਾਰ ਦੇ ਨੁਮਾਇੰਦੇ ਨੇ, ਸਾਡੇ ਐਮਐਲਏ ਸਾਹਿਬ, ਸਾਡੇ ਐਮਸੀ ਸਾਹਿਬ, ਸਾਡੇ ਮੇਅਰ ਸਾਹਿਬ, ਸਾਡੇ ਕਮਿਸ਼ਨਰ, ਆ ਤੁਸੀਂ ਥੋੜ੍ਹਾ ਜਿਹਾ ਧਰਮ ਤੋਂ ਦੇਖ ਕੇ ਚੱਲੋ ਵੀ ਆਪਾਂ ਕਰ ਕੀ ਰਹੇ ਹਾਂ। ਇਹ ਤੁਸੀਂ ਉਲਟੇ ਕੰਮ ਹੋ ਰਹੇ ਨੇ, ਇਹ ਜਿਹੜੀ ਇਹ ਚੀਜ਼ ਹੈ ਗਲਤ ਬਣੂਗੀ। ਇਹ
ਕਿੰਨੇ ਸਾਲ ਹੋ ਗਏ ਗੁਰਦੁਆਰਾ ਸ਼ੋਭਿਤ ਸੀ?
ਇੱਥੇ ਚਾਲੀ ਸਾਲ ਤੋਂ ਉੱਪਰ ਹੋ ਗਏ ਜੀ। ਮੇਰੀ ਸੰਤਾਲੀ ਸਾਲ ਦੀ ਉਮਰ ਆ, ਮੈਂ ਛੋਟੇ ਹੁੰਦੇ ਤੋਂ ਇੱਥੇ ਦੇਖ ਰਿਹਾ ਜੀ। ਮਹਾਰਾਜ ਦਾ ਪਹਿਲਾਂ ਪ੍ਰਕਾਸ਼ ਸੀਗਾ, ਪੰਜ ਕੁ ਸਾਲ ਪਹਿਲਾਂ ਇੱਥੋਂ ਮਹਾਰਾਜ ਦਾ ਸਰੂਪ ਲੈ ਗਏ ਉਰੇ, ਕਿ ਉੱਥੋਂ ਸੇਵਾ ਥੋੜ੍ਹੀ ਘੱਟ ਹੁੰਦੀ ਸੀ ਤਾਂ ਇੱਥੋਂ ਮਹਾਰਾਜ ਦਾ ਸਰੂਪ ਲੈ ਗਏ, ਲੇਕਿਨ ਨਿਸ਼ਾਨ ਸਾਹਿਬ ਇੱਥੇ ਲੱਗਿਆ ਪਿਆ ਸੀਗਾ।
ਯਾਨੀ ਕਿ ਕਿਸੇ ਤਰੀਕੇ ਦਾ ਕੋਈ ਗ੍ਰੰਥੀ ਸਿੰਘ ਉਰੇ ਮੌਜੂਦ ਨਹੀਂ ਸੀ ਜਦੋਂ ਢਾਣ ਦੀ ਕੋਸ਼ਿਸ਼ ਕੀਤੀ, ਕੋਈ ਰਹਿੰਦਾ ਸੀ ਉਰੇ?
ਇੱਕ ਇੱਕ ਬਜ਼ੁਰਗ ਬਾਬਾ ਜੀ ਦੀ ਇੱਥੇ ਡਿਊਟੀ ਹੈ, ਜਿਹੜੇ ਅੰਦਰ ਰਹਿੰਦੇ ਆ, ਉਹ ਵਿਚਾਰੇ ਅੱਜ ਜਦੋਂ ਜੇਸੀਬੀ ਆਈ, ਇੱਕੋ ਲਖਤ ਪੁਲਿਸ ਅੰਦਰ ਵੜੀ ਤੇ ਉਹ ਵਿਚਾਰਾ ਡਰ ਗਿਆ ਤੇ ਉਹਨਾਂ ਨੂੰ ਬਾਹਰ ਇਹਨਾਂ ਨੇ ਬਿਠਾ ਕੇ ਤੇ ਸਾਰੀ ਜਗ੍ਹਾ ਢਾਤੀ ਇਹਨਾਂ ਨੇ। ਆ ਇੱਕ ਕਮਰਾ ਬਚਿਆ।
ਸੋ ਬਿਲਕੁਲ ਜੀ, ਉਰੇ ਸਿੱਖ ਜਥੇਬੰਦੀਆਂ ਦੇ ਨੌਜਵਾਨ ਨੇ ਉਹ ਵੀ ਜਿਹੜੇ ਇਕੱਠੇ ਹੋਏ ਪਏ ਨੇ। ਹਰਮੀਤ, ਕੀ ਮਾਮਲਾ ਕੀ ਹੈ ਉਰੇ ਜਦੋਂ ਆ ਕੇ ਇਕੱਠੇ ਹੋਏ ਹੋ ਤੇ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਕਿਹਨਾਂ ਵੱਲੋਂ ਤੁਹਾਨੂੰ ਉਰੇ ਬੁਲਾਇਆ ਗਿਆ ਸੀ?
ਕੱਲ ਵੀ ਸੰਤਾ ਪਬਲਿਕ ਦਾ ਫੋਨ ਆਇਆ ਸੀਗਾ ਆਪਣੇ ਪ੍ਰਧਾਨ ਨੇ, ਕੋਈ ਸਿੱਖ ਬੰਦਾ ਦੇਖਦਾ ਵੀ ਚੀਜ਼ ਧੱਕਾ ਤਾਂ ਉਹ ਗਲਤ ਮੈਸੇਜ ਜਾਂਦਾ ਨਾ ਜੀ। ਉਹਨਾਂ ਨੇ ਕੱਲ ਫੋਨ ਕੀਤਾ ਵੀ ਇੱਥੇ ਆ ਕੇ ਦੇਖੋ, ਅਸੀਂ ਪਹੁੰਚ ਗਏ ਇੱਥੇ, ਸੰਗਤ ਪਹੁੰਚੀ। ਤੇ ਕੱਲ ਇਹਨਾਂ ਨੇ ਕਿਹਾ ਵੀ ਤੁਹਾਨੂੰ ਦੋ ਦਿਨ ਦਾ ਸਾਨੂੰ ਟਾਈਮ ਦਿਓ, ਜਾਂ ਤੋੜਾਂਗੇ ਜੋ ਇਲੀਗਲ ਬਣਿਆ ਹੋਇਆ ਸਭ ਕੁਝ ਤੋੜਾਂਗੇ, ਜੇ ਨਹੀਂ ਟੁੱਟੇਗਾ ਤਾਂ ਕੁਝ ਵੀ ਨਹੀਂ ਟੁੱਟੇਗਾ। ਦੋ ਦਿਨ ਦਾ ਟਾਈਮ ਦੇਣ ਤੋਂ ਬਾਅਦ ਅੱਜ ਮੁੜ ਕੇ ਚੱਡਾ ਜੀ ਆਪਣੀ ਟੀਮ ਨਾਲ ਬੈਠੇ ਸੀਗੇ, ਅੱਠ ਦਸ ਸਿੰਘ ਬੈਠੇ ਸੀਗੇ, ਇਹਨਾਂ ਨੇ ਆ ਕੇ ਇੱਥੇ ਮੁੜ ਕੇ ਦੁਕਾਨਾਂ ਤੋੜਨ ਲੱਗੇ, ਆ ਜਿਹੜਾ ਇੱਥੇ ਨਿਸ਼ਾਨ ਸਾਹਿਬ ਲੱਗਾ ਉਹਨੂੰ ਤੋੜਨ ਲੱਗੇ, ਜਦ ਕਿ ਪਿੱਛੇ ਬੂਥ ਲੱਗਿਆ ਪਿਆ, ਉਹਦੇ ਪਿੱਛੇ ਬਿਲਡਿੰਗ ਬਣੀ ਹੈ, ਦੋ ਮਹੀਨੇ ਪਹਿਲਾਂ ਤਾਜ਼ੀ ਬਣੀ ਹੈ, ਨਵੀਂ ਬਣਦੀ ਵੀ ਪਈ ਹੈ, ਉਹ ਵੀ ਇਲੀਗਲ ਬਣਦੀ ਪਈ ਹੈ, ਪਿੱਛੇ ਮੰਦਰ ਬਣਿਆ ਪਿਆ ਉਹ ਵੀ ਇਲੀਗਲ ਹੈ।
ਬਣ ਰਹੀ ਹੈ ਹਾਲੇ ਵੀ, ਹਾਲੇ ਵੀ ਕੰਸਟਰਕਸ਼ਨ ਚੱਲ ਰਹੀ ਹੈ।
ਉਸ ਤੋਂ ਬਾਅਦ ਪਿੱਛੇ ਗਲੀ ਜਾਂਦੀ ਹੈ ਇੱਕ ਗਲੀ ਬਿਲਕੁਲ ਦੱਬੀ ਹੋਈ ਹੈ, ਕਬਜ਼ਾ ਕੀਤਾ, ਮਕਾਨ ਬਣੇ ਹੋਏ ਨੇ ਅੱਠ ਤੋਂ ਦਸ ਮਕਾਨ, ਪਿੱਛੇ ਮਕਾਨ ਦੁਕਾਨਾਂ ਨੇ, ਬੂਥ ਨੇ, ਉਹ ਕੋਈ ਚੀਜ਼ ਨਹੀਂ ਤੋੜੀ। ਜਦ ਕਿ ਸਾਨੂੰ ਉਹਨੇ ਕੱਲ ਵਿਸ਼ਵਾਸ ਦਿਵਾਇਆ ਸੀਗਾ ਸਭ ਤੋਂ ਪਹਿਲਾਂ ਕੱਲ ਬਾਕੀ ਚੀਜ਼ਾਂ ਤੋੜਾਂਗੇ, ਬਾਅਦ 'ਚ ਇੱਥੇ ਆਵਾਂਗੇ। ਅੱਜ ਇਹਨਾਂ ਨੇ ਪਹਿਲ ਇੱਥੋਂ ਕੀਤੀ ਵੀ ਇਹ ਕਿਉਂ ਸਿੱਖ ਕੌਮ ਧੱਕੇ ਜੋਗੀ ਹੈ ਬਸ।
ਕੱਲ ਵੀ ਇਹਨਾਂ ਨੇ ਪਹਿਲ
ਇਹ ਗੱਲ ਬੜੀ ਗਲਤ ਜਾਊਗੀ, ਬਹੁਤ ਗਲਤ ਜਾਊਗੀ ਗੱਲ ਵੀ ਜੇ ਆਪਾਂ ਇਸ ਚੀਜ਼ ਨੂੰ ਨੱਥ ਪਾਉਂਦੇ ਹਾਂ। ਹਾਂ, ਜੇ ਇਲੀਗਲ ਆ ਸਭ ਕੁਝ ਤਾਂ ਉਹਦੇ ਨਾਲ ਲੱਗਾਂਗੇ,
ਬਿਲਕੁਲ ਜੀ, ਲਗਾਤਾਰ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਇੱਕ ਪਾਸੇ ਜਿਹੜੀ ਬਿਲਡਿੰਗ ਹੈ ਉਹ ਢਾਹ ਦਿੱਤੀ ਗਈ ਹੈ। ਸਾਫ਼ ਤੌਰ ਤੇ ਕਹਿ ਰਹੇ ਕਿ ਚਾਲੀ ਸਾਲ ਪਹਿਲਾਂ ਇਸ ਦੇ ਉੱਪਰ ਗੁਰਦੁਆਰਾ ਸੁਸ਼ੋਭਿਤ ਸੀਗਾ ਤੇ ਸਿੱਖ ਜਥੇਬੰਦੀਆਂ ਨੌਜਵਾਨਾਂ ਨੂੰ ਫੋਨ ਕੀਤਾ ਜਾਂਦਾ ਤੇ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੀਤੀ ਜਾਂਦੀ ਹੈ। ਬਾਈ ਜੀ, ਮੌਕਾ ਕੀ ਸੀ ਜਦੋਂ ਉਰੇ ਪਹੁੰਚੇ?
ਓਕੇ ਜੀ, ਮੈਂ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਦਲ ਪੰਥ ਸੇਵਾ ਸੁਸਾਇਟੀ ਤੋਂ ਆ। ਕੱਲ੍ਹ ਅਸੀਂ ਹਰਮੀਤ ਵੀਰ ਦੇ ਨਾਲ ਤੇ ਬਾਕੀ ਆਪਣੇ ਪ੍ਰਿੰਸ ਭਾਜੀ ਦੇ ਨਾਲ ਅਸੀਂ ਗਏ ਸੀ ਮੇਅਰ ਸਾਹਿਬ ਕੋਲ ਵੀ ਭਾਈ ਵੀ ਆ ਜੋ ਹੈਗਾ ਮੁੱਦਾ ਵੀ ਇਸ ਨੂੰ ਬਹਿ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ ਜ਼ਿਆਦਾ ਤੋੜਨ ਆਇਆ ਨਾ ਤਾਂ ਕਿਸੇ ਕੋਲ ਕੋਈ ਨੋਟੀਫਿਕੇਸ਼ਨ ਸੀ ਨਾ ਕੁਛ। ਕੱਲ੍ਹ ਦਾ ਜਿਹੜਾ ਮੁੱਦਾ ਸੀਗਾ, ਅਸੀਂ ਮੌਕੇ 'ਤੇ ਪਹੁੰਚੇ ਤਾਂ ਇਹਨਾਂ ਨੇ ਕ੍ਰੇਨ ਚਲਾਈ ਹੋਈ ਸੀਗੀ, ਸਾਰਾ ਕੁਝ ਤੋੜ ਭੰਨ ਕਰਤਾ। ਉਸ ਤੋਂ ਬਾਅਦ ਅਸੀਂ ਜਾ ਕੇ ਮੇਅਰ ਸਾਹਿਬ ਕੋਲ ਬੈਠੇ, ਹਰਮੀਤ ਵੀਰ, ਆਪਣਾ ਪ੍ਰਿੰਸ ਭਾਜੀ ਤੇ ਬਾਕੀ ਸਾਰੀ ਟੀਮ ਸਾਰੀ ਸੀਗੇ, ਸਾਰੇ ਸਾਰੇ ਐਮ ਸੀ ਸਾਹਿਬ ਵੀ ਸੀਗੇ ਵਿੱਚ ਹੀ, ਹੋਰ ਵੀ ਦੋ ਆਪਣੇ ਐਮ ਸੀ ਸੀ, ਜੋਨੀ ਕੋਹਲੀ ਜੀ ਵੀ ਸੀਗੇ ਤੇ ਪਾਲੀ ਐਮ ਸੀ ਜੀ ਸੀ, ਜਿਨ੍ਹਾਂ ਦੇ ਸਾਹਮਣੇ ਗੱਲਬਾਤ ਹੋਈ ਜੀ ਸਾਡੀ ਵੀ ਦੋ ਦਿਨ ਦਾ ਸਮਾਂ ਦਿੱਤਾ ਜਾਊਗਾ।
ਐਮਸੀ ਸਾਹਿਬ ਵੀ ਆਏ, ਜੋਨੀ ਕੋਹਲੀ ਵੀ ਆਏ ਸੀ ਤੇ ਪਾਲੀ ਪਾਲੀ ਐਮਸੀ।
ਪਰ ਅੱਜ ਅਸੀਂ ਉਰੇ ਆ ਕੇ ਬੈਠੇ ਸੀ ਉਹ ਬਾਬਾ ਜੀ ਕੋਲ, ਜਿਹੜੇ ਬਾਬਾ ਜੀ ਉਰੇ ਪਹਿਲਾਂ ਸੀਗੇ, ਉਹਨਾਂ ਕੋਲ ਬੈਠੇ ਸੀ।
ਮੇਅਰ ਸਾਹਿਬ ਨੇ ਸਾਨੂੰ ਕੱਲ ਆਹ ਗੱਲ ਕਹੀ ਸੀਗੀ ਵੀ ਸਾਡੇ ਧਿਆਨ 'ਚ ਵੀ ਨਹੀਂ ਹੈਗਾ ਵੀ ਉੱਥੇ ਢਾਣ ਗਏ ਆ, ਗੁਰਦੁਆਰਾ ਸਾਹਿਬ ਢਾਣ ਗਏ ਆ। ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਹੈਗਾ। ਕਹਿੰਦਾ ਢਾਣ ਤੋਂ ਬਾਅਦ ਹੁਣ ਉਹਨਾਂ ਨੇ ਮਾਫੀ ਵੀ ਮੰਗੀ ਹੈ ਮੇਅਰ ਸਾਹਿਬ ਨੇ ਕੱਲ ਵੀ ਸਾਡੇ ਕੋਲ ਆਹ ਗਲਤੀ ਹੋਈ ਆ। ਤੇ ਅੱਜ
ਹੁਣ ਮੇਅਰ ਸਾਹਿਬ ਦੀ ਜ਼ਬਾਨ, ਜਿਹੜੇ ਮੇਅਰ ਸਾਹਿਬ ਦੀ ਜੋ ਜ਼ਬਾਨ ਸੀਗੀ ਉਸ ਤੇ ਉਹ ਖਰੇ ਨਹੀਂ ਉਤਰੇ ਹੈਗੇ ਨੇ। ਦੋ ਦਿਨ ਦਾ ਸਮਾਂ ਦੇ ਕੇ ਅੱਜ ਹੀ ਅਸੀਂ ਅੰਦਰ ਬੈਠੇ ਹੀ ਸੀ ਵਾਲੇ ਤੇ ਉੱਥੇ ਆ ਕੇ ਬੈਠੇ ਸੀ ਅਸੀਂ, ਪੰਜ ਸੱਤ ਸਿੰਘ ਬੈਠੇ ਸੀਗੇ ਦਲ ਪੰਥ ਸੇਵਾ ਸੁਸਾਇਟੀ ਵੱਲੋਂ ਵੀ ਭਾਈ ਜਿਹੜਾ ਨਿਰਾਦਰ ਹੋਇਆ ਪਿਆ ਨਿਸ਼ਾਨ ਸਾਹਿਬ ਦਾ ਵੀ ਇਹਨੂੰ ਸਹੀ ਕੀਤਾ ਜਾਵੇ ਤੇ ਜਾਂ ਬਸਤਰ ਚੇਂਜ ਕੀਤੇ ਜਾਣ, ਬਸਤਰ ਚੇਂਜ ਕਰਕੇ ਨਵਾਂ ਚੋਲਾ ਚੜਾਇਆ ਜਾਵੇ। ਤੇ ਇੰਨੇ ਨੂੰ ਹੀ ਇਹ ਫੇਰ ਜੇਸੀਬੀ ਆਉਂਦੀ ਆ, ਫੇਰ ਉਦੋਂ ਦੀ ਤੋੜ ਭੰਨ ਕਰਕੇ ਜਾਂਦੀ ਆ। ਤੇ ਅਸੀਂ ਨਾਲ ਦੀ ਨਾਲ ਮੇਅਰ ਸਾਹਿਬ ਕੋਲ ਗਏ ਆ ਤੇ ਉਹਨਾਂ ਨੂੰ ਵੀ ਜਾ ਕੇ ਗਏ ਆ, ਤੇ ਨਾਲ ਹੀ ਸਾਡੇ ਜਿਹੜੇ ਹਿੰਦੂ ਭਰਾ ਨੇ, ਬਾਕੀ ਹੋਰ ਜਿਹੜੇ ਵੀਰ ਆ ਰਹੇ ਨੇ, ਸਾਰੇ ਇਸ ਦੇ ਵਿਰੋਧ ਦੇ ਵਿੱਚ ਨੇ। ਅਸੀਂ ਮੰਨਦੇ ਆ ਵੀ ਜਗ੍ਹਾ ਠੀਕ ਹੈ, ਨਜਾਇਜ਼ ਸੀਗੀ ਜਾਂ ਕੁਝ ਵੀ ਸੀਗਾ, ਪਰ ਉਹਨੇ ਕਿੰਨਾ ਕੁਝ ਨਜਾਇਜ਼ ਹੈ ਜੀ। ਇਕੱਲੇ ਗੁਰੂ ਘਰ ਨੂੰ ਪਹਿਲਾ ਟਾਰਗੇਟ ਸਾਰਾ ਕੁਝ ਪਹਿਲਾਂ ਕੱਲ੍ਹ ਆ ਕੇ ਸਭ ਤੋਂ ਪਹਿਲਾਂ ਗੁਰੂ ਘਰ ਦੀ ਬਿਲਡਿੰਗ ਜੋ ਸੀਗੀ ਉਹ ਢਾਈ ਗਈ ਹੈ। ਇਹ ਕਹਿੰਦੇ ਜੀ ਅੰਦਰ ਮਹਾਰਾਜ ਦਾ ਸਰੂਪ ਨਹੀਂ ਸੀਗਾ, ਮਹਾਰਾਜ ਦਾ ਸਰੂਪ ਨਹੀਂ ਸੀਗਾ, ਪਰ ਨਿਸ਼ਾਨ ਸਾਹਿਬ ਦੀ ਤਾਂ ਇੱਕ ਮਰਿਆਦਾ ਹੁੰਦੀ ਹੈ, ਜਿੱਥੇ ਨਿਸ਼ਾਨ ਹੁੰਦਾ ਉੱਥੇ ਸਿੰਘਾਂ ਦਾ ਪਹਿਰਾ ਹੁੰਦਾ। ਠੀਕ ਹੈ ਜੀ, ਪੁਰਾਤਨ ਸਮਿਆਂ ਦੇ ਵਿੱਚ ਜਿੱਥੇ ਨਿਸ਼ਾਨ ਗੱਡਦੇ ਸੀ ਉੱਥੇ ਸਿੰਘਾਂ ਦਾ ਪਹਿਰਾ ਹੁੰਦਾ ਸੀਗਾ ਤੇ ਨਾਲ ਹੀ ਸ਼ਹੀਦ ਸਿੰਘਾਂ ਦਾ ਵੀ ਪਹਿਰਾ ਹੁੰਦਾ। ਇਹਨਾਂ ਨੇ ਲਿਆ ਕੇ ਉੱਥੇ ਜੇਸੀਬੀ ਚਲਾਈ, ਬਹੁਤ ਗਲਤ ਕੀਤਾ, ਨਜਾਇਜ਼ ਹੋ ਰਹੀ ਹੈ। ਅਸੀਂ ਬਹੁਤ ਇਹਨਾਂ ਦੀ ਮਿੰਨਤਾਂ ਕੀਤੀਆਂ, ਸਭ ਕੁਝ ਕੀਤੀਆਂ ਵੀ ਬਾਪੂ ਜੀ ਇਕੱਲੇ ਨੇ ਜੀ, ਵੀ ਆਹ ਜਗ੍ਹਾ ਜਿਹੜੀ ਹੈਗੀ ਹੈ ਘੱਟੋ ਘੱਟ ਉਹਨਾਂ ਲਈ ਛੱਡ ਦਿਓ, ਇਹ ਨਿਸ਼ਾਨ ਸਾਹਿਬ ਨੂੰ ਅਸੀਂ ਸਾਂਭ ਲਈਏ।
ਕੀ ਅੱਗੇ ਮੰਗ ਕੀ ਕਰਦੇ ਹੋ, ਕਿਸ ਤਰੀਕੇ ਦੀ ਕਾਰਵਾਈ?
ਮੰਗ ਅਸੀਂ ਇਹ ਕਰਦੇ ਹਾਂ ਜੀ, ਦੇਖੋ ਜੋ ਇਹ ਕੀਤਾ ਸਾਰਿਆਂ ਨੂੰ ਪਤਾ, ਸਾਰਿਆਂ ਦੇ ਵਿੱਚ ਰੋਸ ਹੈ ਵੀ ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਇਹ ਜਾਂ ਥਾਂ ਢਾਣੀ ਹੈ ਤਾਂ ਜਿਹੜੀਆਂ ਇਲੀਗਲ ਥਾਵਾਂ ਨੇ ਸਾਰੀਆਂ ਢਾਈਆਂ ਜਾਂ ਜਿਨ੍ਹਾਂ ਨੂੰ ਨੋਟਿਸ ਦਿੱਤਾ, ਸਾਹਮਣੇ ਹੀ ਦੇਖ ਲਓ, ਉੱਧਰ ਦਿਖਾਇਆ ਜਾਵੇ, ਆਹ ਉੱਥੇ ਦਿਖਾਇਆ ਜਾਵੇ ਸਾਰਾ,
ਆਹ ਸਾਹਮਣੇ ਇੱਕ ਮਿੰਟ ਸਾਹਮਣੇ ਕੈਮਰਾ ਘੁਮਾਇਆ ਜਾਵੇ, ਆਹ ਚਾਦਰਾਂ ਲਾ ਕੇ ਆਹ ਦੇਖੋ ਸਾਹਮਣੇ ਆਹ ਚੀਮਾ ਬਾਗ, ਪੂਰਾ ਚੀਮਾ ਬਾਗ ਸਾਰਾ ਕੰਟਰੋਲ ਇਹਨਾਂ ਨੇ ਕੀਤਾ ਪਿਆ। ਉੱਥੇ ਨਹੀਂ ਢਾਣ ਦੀ ਹਿੰਮਤ ਹੈਗੀ ਇਹਨਾਂ ਦੀ।
ਇੱਧਰ ਹੋਰ ਵੀ ਹੈ ਜੀ, ਇੱਧਰ ਵੀ ਦਿਖਾਇਆ ਜਾਵੇ ਜੀ ਮਹਾਰਾਜ ਜੀ, ਇੱਧਰ ਵੀ ਦਿਖਾਇਆ
ਜਿੱਥੇ ਕੋਈ ਵਿਚਾਰਾ ਬੋਲ ਨਹੀਂ ਸਕਦਾ ਉੱਥੇ ਢਾਹ ਦਿਓ ਤੁਸੀਂ ਆ ਕੇ।
ਤੋ ਬਿਲਕੁਲ ਜੀ, ਸਵਾਲ ਚੱਕੇ ਜਾ ਰਹੇ ਨੇ ਕਿ ਇੱਕ ਪਾਸੇ ਗੁਰੂ ਘਰ ਦੀ ਪੁਰਾਣੀ ਸੁਸ਼ੋਭਿਤ ਜਗ੍ਹਾ ਸੀਗੀ ਜਿਸ ਨੂੰ ਕਿ ਢਾਣ ਦੀ ਕੋਸ਼ਿਸ਼ ਕੀਤੀ ਗਈ।
ਜਾਵੇ।
ਨਿਸ਼ਾਨ ਸਾਹਿਬ ਦੀ ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਉਰੇ ਪੁਰਾਤਨ ਸਮੇਂ ਦਾ ਲੱਗਿਆ ਹੋਇਆ ਤੇ ਉਹਦੇ ਉੱਪਰ ਵੀ ਜਿਹੜੀ ਹੈ ਜੇਸੀਬੀ ਦੇ ਨਾਲ ਟੱਕ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੂਜੇ ਪਾਸੇ ਪੂਰਾ ਦਾ ਪੂਰਾ ਇਲਾਕਾ ਜਿਹੜਾ ਉਹ ਤਹਿਸ ਨਹਿਸ ਕਰਤਾ ਗਿਆ। ਇਸ ਦੇ ਵਿੱਚ ਜਿਹੜੇ ਬਾਬਾ ਜੀ ਸਨ ਉਹ ਇੱਥੇ ਮੌਜੂਦ ਨੇ, ਜਿਹੜੇ ਵਿੱਚ ਰਹਿੰਦੇ ਸਨ। ਸਿੱਖ ਜਥੇਬੰਦੀਆਂ ਨੂੰ ਪਹੁੰਚ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਅਸੀਂ ਕਾਰਵਾਈ ਦੇ ਖਿਲਾਫ ਆ। ਦੂਜੇ ਪਾਸੇ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦੂਜੇ ਪਾਸੇ ਉਹ ਵੀ ਕਾਰਵਾਈ ਕਰਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਜਾਵੇਗੀ। ਕਾਰਪੋਰੇਸ਼ਨ ਦੇ ਅਧਿਕਾਰੀ ਆਖਰਕਾਰ ਇਸ ਮਾਮਲੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲਗਾਤਾਰ ਜਿਹੜੀ ਕਾਰਵਾਈ ਆ ਉਹ ਪੂਰੇ ਸ਼ਹਿਰ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਵਿਵਾਦ ਛਿੜ ਚੁੱਕਿਆ ਹੈ ਇੱਕ ਗੁਰਦੁਆਰੇ ਦੀ ਜ਼ਮੀਨ ਨੂੰ ਲੈ ਕੇ ਕਿ ਆਖਿਰਕਾਰ ਕਿਉਂ ਜਿਹੜਾ ਗੁਰਦੁਆਰੇ ਦੀ ਜਿਹੜੀ ਜਗ੍ਹਾ ਨੂੰ ਜਿਹੜਾ ਢਾਇਆ ਗਿਆ। ਫਿਲਹਾਲ ਦੂਜੇ ਪਾਸੇ ਵੱਡੀ ਕਾਰਵਾਈ ਕਾਰਪੋਰੇਸ਼ਨ ਦੇ ਵੱਲੋਂ ਹੁੰਦੀ ਦਿਖਾਈ ਦੇ ਰਹੀ ਹੈ ਤੇ ਲਗਾਤਾਰ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦੇ ਵੱਲੋਂ ਇਸ ਤਰੀਕੇ ਦੇ ਨਜਾਇਜ਼ ਉਸਾਰੀਆਂ ਜਿਹੜੀਆਂ ਨੇ ਉਹ ਢਾਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਸਾਡੇ ਨਾਲ ਮੌਕੇ ਤੇ ਮੌਜੂਦ ਨੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਸਰ, ਇਹ ਇਹਨਾਂ ਨੇ ਨਜਾਇਜ਼ ਸ਼ੈੱਡ ਪਾਏ ਹੋਏ ਨੇ, ਨਜਾਇਜ਼ ਸ਼ੈੱਡ ਅਸੀਂ ਸਾਰੇ ਰਿਮੂਵ ਕਰ ਰਹੇ ਹਾਂ।
ਦੂਜੇ ਪਾਸੇ ਇੱਕ ਜਗ੍ਹਾ ਦਾ ਵਿਵਾਦ ਛਿੜ ਰਿਹਾ, ਕਿਹਾ ਰਿਹਾ ਵੀ ਉੱਥੇ ਗੁਰਦੁਆਰਾ ਸਾਹਿਬ ਸ਼ੋਭਿਤ ਸੀਗਾ ਪਿਛਲੇ ਚਾਲੀ ਸਾਲਾਂ ਤੋਂ, ਉਹਦੀ ਵੀ ਜਗ੍ਹਾ ਨੂੰ ਜਿਹੜਾ ਕਿ ਢਾਇਆ ਗਿਆ। ਉਹ ਸਿੱਖ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਨੇ, ਉਹ ਵਿਰੋਧ ਕਰ ਰਹੀਆਂ ਨੇ,
ਨਹੀਂ ਸਰ, ਉਹ ਕਮਿਸ਼ਨਰ ਸਾਹਿਬ ਕੋਲ ਚਲੇ ਗਏ, ਅਸੀਂ ਫਿਲਹਾਲ ਛੱਡਤਾ। ਦੋ ਕਮਰੇ ਜਿਹੜੇ ਸੀਗੇ ਉਹ ਕਮਿਸ਼ਨਰ ਸਾਹਿਬ ਕੋਲ ਬੈਠਕ ਚੱਲ ਰਹੀ ਹੈ। ਹਾਂਜੀ, ਪਰ ਅਸੀਂ ਸਰ ਇੱਥੇ ਕੁਝ ਵੀ ਨਜਾਇਜ਼ ਕੰਮ ਨਹੀਂ ਕੀਤਾ।
ਤਰੀਕੇ ਦੇ ਨਾਲ ਢਾਹ ਦਿੱਤਾ ਗਿਆ। ਉਹ
ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਰੂਲਿੰਗਸ ਆ ਸਾਡੇ, ਉਹ ਅਣਅਧਿਕਾਰਿਤ ਤੌਰ ਤੇ ਸਟਰਕਚਰ ਬਣੇ ਹੋਏ ਸੀਗੇ ਧਾਰਮਿਕ ਦੀ ਆੜ ਵਿੱਚ। ਉੱਥੇ ਅਸੀਂ ਕੱਲ੍ਹ ਮੂਵੀਆਂ ਵੀ ਬਣਾਈਆਂ ਹੋਈਆਂ, ਸਾਡੇ ਕੋਲ ਸਾਰਾ ਪ੍ਰੂਫ ਹੈਗਾ। ਉਹਨਾਂ ਨੇ ਅੰਦਰ ਗਲਤ ਕੱਪੜੇ ਵਗੈਰਾ, ਕੱਛੇ ਵਗੈਰਾ ਟੰਗੇ ਹੋਏ ਸੀਗੇ। ਸਾਡੇ ਕੋਲ ਤੁਹਾਡੇ ਸਾਰੇ ਪਹਿਲਾਂ ਮੀਡੀਆ ਕਰਮੀ ਜਿਹੜੇ ਕੱਲ੍ਹ ਆਏ ਸੀਗੇ, ਉਹਨਾਂ ਕੋਲ ਸਾਰਿਆਂ ਕੋਲ ਵੀਡੀਓ ਵਗੈਰਾ ਵਾਇਰਲ ਹੋ ਚੁੱਕੀ ਹੈ।
ਵਿਸ਼ਾਲ ਜੀ, ਜਦੋਂ ਢਾਇਆ ਗਿਆ ਉਸ ਸਮੇਂ ਮਹਾਰਾਜ
ਹਾਂਜੀ, ਉੱਥੇ ਕੋਈ ਵੀ ਉੱਥੇ ਕੋਈ ਵੀ ਪ੍ਰਕਾਸ਼ ਵਗੈਰਾ ਬਾਬਾ ਜੀ ਦਾ ਨਹੀਂ ਸੀ। ਨਿਸ਼ਾਨ ਸਾਹਿਬ ਹੁਣ ਵੀ ਖੜਾ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਾਂਗੇ ਜਿਸ ਨਾਲ ਕੋਈ ਕਿਸੇ ਨੂੰ ਠੇਸ ਪਹੁੰਚੇ।
ਵਿਸ਼ਾਲ ਜੀ ਕਿਸੇ ਤਰੀਕੇ ਦਾ ਕਹਿੰਦੇ ਨੋਟਿਸ ਵਗੈਰਾ ਨਹੀਂ ਦਿੱਤਾ ਗਿਆ, ਢਾਣ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਕੀਤੀ ਗਈ।
ਸਰ, ਇਹ ਜੋ ਇਹ ਕਹਿ ਰਹੇ ਨੇ ਆਪਣੀ ਵੱਲੋਂ ਮਨਘੜੰਤ ਗੱਲਾਂ ਨੇ। ਸਾਡੇ ਜਿੰਨੇ ਵੀ ਧਾਰਮਿਕ ਸਟਰਕਚਰ ਦੇ ਅਣਅਧਿਕਾਰਿਤ ਧਾਰਮਿਕ ਸਟਰਕਚਰਾਂ ਤੇ ਅਸੀਂ ਕੰਮ ਕਰ ਰਹੇ ਹਾਂ, ਅਣਅਧਿਕਾਰਿਤ ਜਿਹੜੇ ਫੋਰ ਤੋੜ ਰਹੇ ਹਾਂ, ਮੰਦਰ ਵਗੈਰਾ ਨੂੰ ਹਟਾਇਆ ਜਾ ਰਿਹਾ, ਉਹਨਾਂ ਸਾਰਿਆਂ ਤੇ ਅਸੀਂ ਨੋਟਿਸ ਦਿੱਤੇ ਹੋਏ ਨੇ। ਨੋਟਿਸ ਸਾਡੇ ਵੱਲੋਂ ਸਾਰੇ ਜਾਰੀ ਨੇ, ਸਾਡੇ ਕੋਲ ਸਾਰੇ ਉਹਨਾਂ ਦਾ ਪ੍ਰੂਫ ਪਏ ਨੇ, ਸਾਡੇ ਕੋਲ ਵੀਡੀਓ ਵੀ ਪਈਆਂ ਨੇ, ਸਾਡੇ ਕੋਲ ਉਹਨਾਂ ਦੀ ਫੋਟੋਆਂ ਵੀ ਪਈਆਂ ਨੇ, ਸਾਡੇ ਕੋਲ ਕਾਰਬਨ ਕਾਪੀ ਵੀ ਪਈ ਹੈ। ਹਾਂਜੀ
ਵਿਸ਼ਾਲ ਜੀ, ਦੂਜੇ ਪਾਸੇ ਕਹਿੰਦਾ ਵੀ ਗੁਰਦੁਆਰਾ ਸਾਹਿਬ ਜਗ੍ਹਾ ਸਾਹਮਣੇ ਮੰਦਿਰ ਜਾਂ ਹੋਰ ਜਗ੍ਹਾ ਵੀ ਬਣੀਆਂ ਹੋਈਆਂ ਨੇ, ਕਿ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਹੈਗੀ ਜੋ ਨਜਾਇਜ਼ ਦੇਖ,
ਸਰ, ਫਿਲਹਾਲ ਸਰ ਫਿਲਹਾਲ ਅਸੀਂ ਧਾਰਮਿਕ ਸਟਰਕਚਰ ਦੇ ਅਣਅਧਿਕਾਰਿਤ ਤੌਰ ਤੇ ਸਾਡੇ ਕੋਲ ਲਿਸਟ ਜਾਰੀ ਹੋਈ ਸੀ, ਅਸੀਂ ਉਹ ਦਸਾਂ ਧਾਰਮਿਕ ਸਟਰਕਚਰਾਂ ਦੇ ਉੱਤੇ ਵਰਕ ਕਰ ਰਹੇ ਹਾਂ। ਹੌਲੀ ਹੌਲੀ ਤੁਹਾਨੂੰ ਪਤਾ ਅਸੀਂ ਪਹਿਲਾਂ ਵੀ ਨਜਾਇਜ਼ ਕੰਮ ਤੋੜੇ ਨੇ, ਅੱਗੇ ਵੀ ਨਹੀਂ ਰਹਿਣ ਦਿਆਂਗੇ। ਹੌਲੀ ਹੌਲੀ ਇਹ ਮੁਹਿੰਮ ਜਾਰੀ ਰਹੇਗੀ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਗ੍ਹਾ ਦੀ ਬੇਅਦਬੀ ਕੀਤੀ ਗਈ ਹੈ, ਕੋਈ ਇਸ ਤਰੀਕੇ ਦੇ ਨਾਲ ਗੱਲਬਾਤ।
ਨਹੀਂ ਨਹੀਂ ਨਹੀਂ, ਬਿਲਕੁਲ ਝੂਠ ਹੈ ਜੀ। ਕਿਉਂ ਬੇਅਦਬੀ ਕਾਹਦੇ ਲਈ? ਸਾਡੇ ਵੀ ਸਤਿਕਾਰਯੋਗ ਨੇ ਉਹ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਉੱਥੇ ਪ੍ਰਕਾਸ਼ ਜਦੋਂ ਵੀਡੀਓ ਬਣਾਈ ਹੈ ਤੁਹਾਡੀ ਮੀਡੀਆ ਕਰਮੀ ਨੇ, ਉਹਨੇ ਦੇਖਿਆ ਉੱਥੇ ਸਿਰਫ ਇੱਕ ਪਾਲਕੀ ਪਈ ਸੀ, ਉਹਦੇ ਉੱਤੇ ਚਾਦਰਾਂ ਵਿਛਾਈਆਂ ਹੋਈਆਂ ਸੀ, ਉਹਦੀ ਆੜ ਵਿੱਚ ਅੰਦਰ ਤਾਰ ਲਾ ਕੇ ਕੱਪੜੇ ਸੁਕਾਏ ਜਾ ਰਹੇ ਸੀ। ਕੋਈ ਕੋਈ ਵੀ ਕੁਝ ਮੌਕੇ ਤੇ ਕੋਈ ਪ੍ਰਕਾਸ਼ ਵਗੈਰਾ ਨਹੀਂ ਸੀ, ਸਾਰੇ ਮੀਡੀਆ ਕਰਮੀਆਂ ਨੂੰ ਪਤਾ ਹੈ।
ਮੌਕੇ ਦੇ ਉੱਪਰ ਕੋਈ ਮੌਜੂਦ ਸੀ ਅੰਦਰ? ਬਿਲਕੁਲ ਜੀ, ਜਿਹੜੇ ਕਾਰਪੋਰੇਸ਼ਨ ਅਧਿਕਾਰੀ ਸਾਡੇ ਮੌਜੂਦ ਸਨ ਵਿਸ਼ਾਲ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੋ ਜੋ ਆਰਡਰ ਸਾਨੂੰ ਆਏ ਨੇ ਲਿਖਤੀ ਤੌਰ ਦੇ ਵਿੱਚ, ਉਹਨਾਂ ਦੇ ਕਾਰਬਨ ਕਾਪੀਆਂ ਸਾਡੇ ਕੋਲ ਮੌਜੂਦ ਨੇ, ਉਹਨਾਂ ਦੇ ਤਹਿਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਦੂਜੇ ਪਾਸੇ ਸਿੱਖ ਜਥੇਬੰਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਗੁਰਦੁਆਰਾ ਢਾਉਣ ਨੂੰ ਲੈ ਕੇ ਰੋਸ ਵੀ ਜਿਹੜਾ ਕੀਤਾ ਜਾ ਰਿਹਾ, ਪਰ ਪੂਰੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਦੇ ਵੱਲੋਂ ਇਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਨੇ ਇਹ ਕਿਸ ਤਰੀਕੇ ਦੇ ਨਾਲ ਜੋ ਵੀ ਨੋਟਿਸ ਦੇ ਵਿੱਚ ਆਇਆ ਗਿਆ ਕਿ ਇਹਨਾਂ ਦੇ ਵੱਲੋਂ ਨਜਾਇਜ਼ ਉਸਾਰੀ ਹੈ, ਨਜਾਇਜ਼ ਕਬਜ਼ਾ ਹੈ, ਇਸ ਤਰੀਕੇ ਨਾਲ ਸ਼ੈੱਡ ਵਧਾਏ ਪਏ ਨੇ, ਉਹ ਜਿਹੜੇ ਨੇ ਕਬਜ਼ੇ ਉਹ ਢਾਹੇ ਜਾ ਰਹੇ ਨੇ। ਤਾਂ ਦੂਜੇ ਪਾਸੇ ਗੁਰਦੁਆਰੇ ਦੀ ਜਗ੍ਹਾ ਨੂੰ ਲੈ ਕੇ ਇਹ ਵਿਵਾਦ ਜਿਹੜਾ ਉਹ ਛਿੜਦਾ ਦਿਖਾਈ ਦੇ ਰਿਹਾ। ਕੋਈ ਇੱਕ ਪਾਸੋਂ ਕਿਹਾ ਜਾ ਰਿਹਾ ਕਿ ਅਸੀਂ ਕੰਮ ਰੋਕ ਦਿੱਤਾ, ਯਾਨੀ ਕਿ ਦੋ ਕਮਰੇ ਜਿਹੜੇ ਅੱਗੇ ਬਣੇ ਹੋਏ ਸਨ ਉਹ ਢਾਹ ਦਿੱਤੇ ਗਏ ਨੇ ਤੇ ਪਿਛਲੀ ਜਿਹੜੀ ਜਗ੍ਹਾ ਉਹ ਰੋਕ ਦਿੱਤੀ ਗਈ ਹੈ। ਪਰ ਤੁਹਾਨੂੰ ਇੱਥੇ ਤਸਵੀਰਾਂ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਜਿਹੜਾ ਉੱਥੇ ਦਾ ਉੱਥੇ ਮੌਜੂਦ ਹੈ, ਉਹਦੇ ਉੱਪਰ ਢੱਕ ਮਾਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਿਆ ਪਰ ਉਹਨੂੰ ਢਾਇਆ ਨਹੀਂ ਗਿਆ। ਤੇ ਦੂਜੇ ਪਾਸੇ ਇੰਸਪੈਕਟਰ ਜਿਹੜੇ ਨੇ ਉਹ ਕਾਰਪੋਰੇਸ਼ਨ, ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਜਗ੍ਹਾ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਮਹਾਰਾਜ ਦਾ ਪ੍ਰਕਾਸ਼ ਨਹੀਂ ਜਿਹੜਾ ਉਹ ਮੌਜੂਦ ਸੀਗਾ, ਕਿ ਕਿਸੇ ਵੀ ਤਰੀਕੇ ਦੀ ਬੇਅਦਬੀ ਉਹ ਕਾਰਪੋਰੇਸ਼ਨ ਦੀ ਟੀਮ ਦੇ ਵੱਲੋਂ ਨਹੀਂ ਕੀਤੀ ਗਈ, ਜੋ ਬਣਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਜਿੰਨੇ ਹੋਰ ਵੀ ਜਗ੍ਹਾਵਾਂ ਨੇ ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਗੱਲਬਾਤ ਕਰ ਰਹੇ ਨੇ ਬਾਬਾ ਜਿਹੜੇ ਮੌਕੇ ਤੇ ਮੌਜੂਦ ਸਨ। ਬਾਬਾ ਜੀ, ਉਰੇ ਹੀ ਰਹਿੰਦੇ ਸੀ ਤੁਸੀਂ?
ਮੈਂ ਨਹੀਂ ਕਿਹਾ ਉਹੀ ਜਾਂ ਕਹਿਣ।
ਨਹੀਂ, ਇੱਥੇ ਹੀ ਰਹਿੰਦੇ ਸੀ ਮੈਂ ਕਿਹਾ ਜੀ।
ਨਾ ਜੀ, ਮੈਂ ਨਹੀਂ ਕਹਿੰਦਾ।
ਸੋ ਬਿਲਕੁਲ ਜੀ, ਇਸ ਪੂਰੇ ਮਾਮਲੇ ਉੱਪਰ ਕੋਈ ਗੱਲਬਾਤ ਕਰਨ ਨੂੰ ਨਹੀਂ ਰਾਜੀ ਨਾ, ਪਰ ਫਿਲਹਾਲ ਇਹ ਉਹੀ ਜਗ੍ਹਾ ਜਿਨ੍ਹਾਂ ਦੇ ਉੱਪਰ ਗੁਰਦੁਆਰਾ ਸ਼ੋਭਿਤ ਕਰਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਸੀ ਤੇ ਨਿਸ਼ਾਨ ਸਾਹਿਬ ਔਰ ਮੌਕੇ ਦੇ ਉੱਪਰ ਲੱਗਿਆ ਹੋਇਆ ਤੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਬੇਅਦਬੀ ਕਰਨ ਦੀ ਕੋਈ ਸਾਡੀ ਜਿਹੜੀ ਮਨਸ਼ਾ ਨਹੀਂ ਸੀ, ਕਿਉਂਕਿ ਇੱਥੇ ਮਹਾਰਾਜ ਦਾ ਪ੍ਰਕਾਸ਼ ਮੌਜੂਦ ਨਹੀਂ ਸੀਗਾ, ਨਿਸ਼ਾਨ ਸਾਹਿਬ ਜ਼ਰੂਰ ਲੱਗਿਆ ਹੋਇਆ ਤੇ ਉਹਨੂੰ ਉਸੇ ਹੀ ਤਰੀਕੇ ਜਿਹੜਾ ਖੜਾ ਕੀਤਾ ਗਿਆ, ਕਿਸੇ ਵੀ ਤਰੀਕੇ ਦਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਹੈ ਉਹ ਨਹੀਂ ਕੀਤੀ ਜਾ ਰਹੀ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾ, Rozana Spokesman, ਪਟਿਆਲਾ।